ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਦੇ ਵੱਲੋਂ ਪੰਜਾਬ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੇ ਮਾਮਲੇ ਕਾਫੀ ਵਧਦੇ ਜਾ ਰਹੇ ਨੇ ਜਿਸ ਨੂੰ ਲੈ ਕੇ ਐ ਜੀ ਪੀ ਸੀ ਦੇ ਵੱਲੋਂ ਵੀ ਠੋਕਵਾ ਜਵਾਬ ਦਿੱਤਾ ਗਿਆ ਪਹਿਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਯੋਗੀ ਅਦਿੱਥਿਆਨਾਥ ਦੇ ਵੱਲੋਂ ਕੀ ਬਿਆਨ ਦਿੱਤਾ ਗਿਆ ਸੀ ਉਹਨਾਂ ਦੇ ਵੱਲੋਂ ਬੀਤੇ ਕੱਲ ਵਿਸਾਖੀ ਮੌਕੇ ਸੰਗਤਾਂ ਨੂੰ ਸੰਬੋਧਨ ਕੀਤਾ ਗਿਆ ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਮੁਗਲ ਸ਼ਾਸਕ ਔਰੰਗਜ਼ੇਬ ਨੂੰ ਜਿੱਥੇ ਉਹਨਾਂ ਨੇ ਬੇਰਹਿਮ ਕਰਾਰ ਦਿੱਤਾ ਉੱਥੇ ਹੀ ਉਸ ਸਮੇਂ ਹਿੰਦੂਆਂ ਨੂੰ ਦਰਪੇਸ਼ ਸਮੱਸਿਆਵਾਂ ਨਾਲ ਪ੍ਰਭਾਵਸ਼ਾਲੀ ਢੰਗ ਨਾਲ ਨਜਿੱਠਣ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਲਾਘਾ ਕੀਤੀ ਸੰਬੋਧਨ ਦੌਰਾਨ ਉਹਨਾਂ ਨੇ ਅੱਗੇ ਕਿਹਾ ਕਿ ਇੱਕ ਪਾਸੇ ਜ਼ਾਲਮ ਔਰੰਗਜ਼ੇਬ ਦਾ ਰਾਜ ਸੀ ਅਤਿਆਚਾਰ ਆਪਣੇ ਸਿਖਰ ਤੇ ਪਹੁੰਚ ਗਿਆ ਸਨ ਜਜ਼ੀਆ ਟੈਕਸ ਰਾਹੀਂ ਉਸਨੇ ਹਿੰਦੂਆਂ ਨੂੰ ਪੂਰੀ ਤਰ੍ਹਾਂ ਇਸਲਾਮ ਕਬੂਲ ਕਰਨ ਦੀ ਕੋਸ਼ਿਸ਼ ਕੀਤੀ ਮੰਦਰਾਂ ਨੂੰ ਤੋੜਿਆ ਜਾ ਰਿਹਾ ਸੀ ਅਤੇ ਧੀਆਂ ਪੇਣਾ ਦੀਆਂ ਇੱਜ਼ਤਾਂ ਨੂੰ ਖਤਰਾ ਸੀ ਉਸ ਸਮੇਂ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ 1 ਲੱਖ ਚੇਲਿਆਂ ਨਾਲ ਦੇਸ਼ ਅਤੇ ਧਰਮ ਦੀਆਂ ਪੱਖ ਦੀਆਂ ਸਮੱਸਿਆਵਾਂ ਨਾਲ ਪ੍ਰਭਾਵਸ਼ਾਲੀ ਢੰਗ ਦੇ ਨਾਲ ਨਜਿੱਠਿਆ ਸੀ ਅਤੇ ਜਦੋਂ ਉਹਨਾਂ ਨੇ ਇਸ ਕੰਮ ਨੂੰ ਅੱਗੇ ਵਧਾਇਆ ਤਾਂ ਉਹਨਾਂ ਨੇ ਇਸ ਦਾ ਨਾਮ ਖਾਲਸਾ ਰੱਖਿਆ ਸੀਐਮ ਨੇ ਅੱਗੇ ਕਿਹਾ ਕਿ ਉਹਨਾਂ ਦੇ ਇਰਾਦੇ ਅੱਜ ਵੀ ਸਾਡੇ ਲਈ ਪ੍ਰੇਰਨਾ ਸਰੋਤ ਨੇ ਉਹਨਾਂ ਨੇ ਉਹਨਾਂ ਨੇ ਤਰਾਈ ਅਤੇ ਪੰਜਾਬ ਵਰਗੇ ਇਲਾਕਿਆਂ ਦੇ ਵਿੱਚ ਧਰਮ ਪਰਿਵਰਤਨ ਦੀਆਂ ਘਟਨਾਵਾਂ ਤੇ ਚਿੰਤਾ ਜ਼ਾਹਰ ਕੀਤੀ ਅਤੇ ਸਮਾਜ ਨੂੰ ਇਹਨਾਂ ਘਟਨਾਵਾਂ ਦੇ ਮੂਲ ਕਾਰਨਾਂ ਤੇ ਵਿਚਾਰ ਕਰਨ ਤੇ ਹੱਲ ਕਰਨ ਦੀ ਅਪੀਲ ਕੀਤੀ ਸੀਐਮ ਨੇ ਤਰਾਈ ਖੇਤਰ ਦੇ ਸਿੱਖ ਨੌਜਵਾਨਾਂ ਦੇ ਵਿਦੇਸ਼ ਦੇ ਵਿੱਚ ਪ੍ਰਵਾਸ ਤੇ ਚਿੰਤਾ ਜ਼ਾਹਿਰ ਕੀਤੀ ਅਤੇ ਮਲੇਰੀਆ ਪ੍ਰਭਾਵ ਇਲਾਕੇ ਤੋਂ ਸਿੱਖਾਂ ਦੇ ਅਣਥੱਕ ਜਤਨਾ ਸਦਕਾ ਉਪਜਾਊ ਜ਼ਮੀਨ ਦੇ ਵਿੱਚ ਤਬਦੀਲ ਕੀਤੇ ਇਸ ਖੇਤਰ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਤੇ ਜ਼ੋਰ ਦਿੱਤਾ। ਉਹਨਾਂ ਨੌਜਵਾਨਾਂ ਨੂੰ ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਤੇ ਪ੍ਰੇਰਣਾ ਲੈਣ ਅਤੇ ਹਿੰਮਤ ਤੇ ਦ੍ਰਿੜਤਾ ਨਾਲ ਅੱਗੇ ਵਧਣ ਦੀ ਵੀ ਅਪੀਲ ਕੀਤੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਪ੍ਰਕਾਸ਼ ਪੁਰਬ ਨੂੰ ਦੇਖਦੇ ਹੋਏ ਸੀਐਮ ਨੇ ਐਲਾਨ ਕੀਤਾ ਕਿ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਵਿਸ਼ਾਲ ਜਸ਼ਨ ਮਨਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ ਉਹਨਾਂ ਸੂਬੇ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਮੌਕੇ ਮਾਣ ਤੇ ਸਤਿਕਾਰ ਨਾਲ ਮਨਾਉਣ ਲਈ ਵਿਆਪਕ ਪ੍ਰੋਗਰਾਮ ਤਿਆਰ ਕੀਤੇ ਜਾਣ ਮੈਂ ਪਿਛਲੇ ਦਿਨੋਂ ਸੁਣਦਾ ਥਾ ਕਿ ਤਰਾਈ ਦੇ ਖੇਤਰ ਮੇਂ ਵੀ ਔਰ ਪੰਜਾਬ ਮੇਂ ਵੀ ਧਰਮਾਂਤਰਣ ਦੀ ਘਟਨਾਏ ਰਹੀ ਕਿਆ ਇਹ ਹਮਾਰੇ ਲਈ ਚਿੰਤਾ ਦਾ ਵਿਸ਼ਾ ਨਹੀਂ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਾਂ ਪੰਜ ਪਿਆਰੋਂ ਮੇਂ ਕਿਨ ਕੋ ਬਣਾਇਆ कोई भेद नहीं आज भी जब हम लोग कहीं जाते हैं कोई व्यक्ति कितना भी बड़ा शहर हो कितने भी लोग आ जाएं, भले ही अन्य जगह कोई उसको लंगर मिले ना मिले लेकिन गुरुद्वारे में उसको लंगर छकने के लिए जरूर मिल जाएगा कहीं कोई दिक्कत नहीं कोई भेद नहीं कोई पूछता नहीं वह सिख है नॉन सिख है किस जाति का है किस मजहब का है किस धर्म का है कहां से आया है कुछ नहीं जो आया है हर एक को लेकर के इसको हमने मान लिया कि वे गुरु का प्रसाद है हर एक व्यक्ति को लेने का अधिकार है उसी भाव के साथ हर गुरुद्वारे में सेवा आज भी चलती है सैकड़ों वर्षों की विरासत है लेकिन तब भी ये घटनाएं क्यों और इस पर मिलकर के कार्य किए जाने की आवश्यकता है दोनों प्रकार से रोकना भी है लेकिन साथ साथ इसका कारण क्या है उस कारण का निवारण भी स्वयं निकालना है बीमारी अगर कहीं है उस बीमारी का ससमय उपचार होना आवश्यक है दूसरा जिस प्राकर्म के लिए जिस पुरुषार्थ के लिए गुरु गोविंद सिंह जी महाराज ने खालसा पंथ की स्थापना की उस पुरुषार्थ उस से भागना नहीं है भागना नहीं है जो भी कौम अपने पुरुषार्थ से डिगेगी उसके सामने संकट आएगा मैं पिछले दिनों सुन रहा था कि तराई के क्षेत्र में भी और पंजाब में भी धर्मांतरण की घटनाएं बनी क्या यह हमारे लिए चिंता का विषय नहीं है गुरु गोविंद सिंह जी महाराज ने तो पंच प्यारों में किनको बनाया था कोई भेद नहीं आज भी जब हम लोग कहीं जाते हैं कोई व्यक्ति कितना भी बड़ा शहर हो कितने भी लोग आ जाएं, भले ही अन्य जगह कोई उसको लंगर मिले ना मिले लेकिन गुरुद्वारे में उसको लंगर छकने के लिए जरूर मिल जाएगा कहीं कोई दिक्कत नहीं कोई भेद नहीं कोई पूछता नहीं वह सिख है नॉन सिख है किस जाति का है किस मजहब का है किस धर्म का है कहां से आया है कुछ नहीं जो आया है हर एक को लेकर इसको हमने मान लिया कि वे गुरु का प्रसाद है हर एक व्यक्ति को लेने का अधिकार है उसी भाव के साथ हर गुरुद्वारे में सेवा आज भी चलती है सैकड़ों वर्षों की विरासत है लेकिन तब भी यह घटनाएं क्यों और इस पर मिलकर के कार्य किए जाने की आवश्यकता है तो दोनों प्रकार से रोकना भी है लेकिन साथ साथ इसका कारण क्या है उस कारण का निवारण भी स्वयं निकालना है बीमारी अगर कहीं है उस बीमारी का ससमय उपचार होना उससे। दूसरा जिस प्राकर्म के लिए जिस पुरुषार्थ के लिए गुरु गोविंद सिंह जी महाराज ने खालसा पंथ की स्थापना की उस पुरुषार्थ उस से भागना नहीं है भागना नहीं है जो भी कौम अपने पुरुषार्थ से डिगेगी ਉਸ ਕੇ ਸਾਹਮਣੇ ਸੰਕਟ ਆਏਗਾ ਉਥੇ ਧਰਮ ਪਰਿਵਰਤਨ ਦੀ ਜੜਾ ਇਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਨੇ ਮੁੱਖ ਮੰਤਰੀ ਨੂੰ ਇਹ ਅਪੀਲ ਕੀਤੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਨੇ ਮੁੱਖ ਮੰਤਰੀ ਯੋਗੀ ਦੇਸ ਬਿਆਨ ਤੇ ਕਿਹਾ ਅਸੀਂ ਤੁਹਾਡੀ ਫਿਕਰਮੰਦੀ ਦਾ ਸਤਿਕਾਰ ਕਰਦੇ ਹਾਂ ਪਰ ਧਰਮ ਪਰਿਵਰਤਨ ਦੇ ਵਿੱਚ ਸਰਕਾਰਾਂ ਦਾ ਵੀ ਬਹੁਤ ਵੱਡਾ ਰੋਲ ਹੈ ਜਾਂ ਉਹਨਾਂ ਦੀ ਗੈਰ ਜ਼ਿੰਮੇਵਾਰੀ ਵਾਲੀ ਗੱਲ ਹੈ ਦਰਮ ਪਰਵਰਤਨ ਨੂੰ ਸਰਕਾਰੀ ਅੰਕੜੇ ਦੇ ਵਿੱਚ ਦਰਜ ਕਿਉਂ ਨਹੀਂ ਕੀਤਾ ਜਾਂਦਾ ਆਰਥਿਕ ਤੌਰ ਤੇ ਸ਼ੋਸ਼ਣ ਕੀਤਾ ਜਾਂਦਾ ਹੈ ਲੋਕਾਂ ਨੂੰ ਮਰਵਾਇਆ ਜਾਂਦਾ ਹੈ ਇਸੇ ਥੱਲ ਕਿਉਂ ਨਹੀਂ ਪਾਈ ਜਾਂਦੀ ਸਿੱਖੀ ਦੇ ਸਿਧਾਂਤ ਦਾ ਪ੍ਰਚਾਰ ਕਰਨ ਵਾਲੀ ਸੰਸਥਾ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ ਸਿੱਖਾਂ ਦੇ ਹੋਰ ਆਧਾਰਿਆਂ ਨੂੰ ਵੀ ਕਮਜ਼ੋਰ ਕੀਤਾ ਜਾ ਰਿਹਾ ਹੈ ਇਸ ਪਿੱਛੇ ਵੱਡੀ ਸਾਜ਼ਿਸ਼ ਕੰਮ ਕਰ ਰਹੀ ਹੈ ਉਹਨਾਂ ਨੇ ਉੱਤਰ ਪ੍ਰਦੇਸ਼ ਦੇ ਅੰਦਰ ਗਿਆਨ ਗੋਦੜੀ ਅਤੇ ਹੋਰ ਕਈ ਗੁਰਦੁਆਰਿਆਂ ਤੇ ਹੋਏ ਕਬਜ਼ੇ ਵੱਲ ਧਿਆਨ ਦੇਣ ਦੀ ਵੀ ਅਪੀਲ ਕੀਤੀ ਹੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋਗੀ ਦਿੱਤਿਆਨਾਥ ਜਿਹੜੇ ਕਿ ਸਨਾਤਨ ਧਰਮ ਦੀ ਸੰਪਰਦਾ ਦੇ ਨਾਲ ਵਿਸ਼ੇਸ਼ ਕਰਕੇ ਜੁੜੇ ਹੋਏ ਨੇ ਤੇ ਇਸ ਗੱਲ ਲਈ ਜਾਣੇ ਜਾਂਦੇ ਨੇ ਤੇ ਉਹ ਇਹ ਗੱਲ ਵੀ ਜਿਹੜੀ ਆ ਦੇਖੀ ਜਾ ਰਹੀ ਆ ਕਿ ਜਦੋਂ ਵੀ ਕਦੇ ਸਿੱਖ ਧਰਮ ਦੇ ਨਾਲ ਸੰਬੰਧਿਤ ਦਿਨ ਤਿਹਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰ ਸਾਹਿਬਜ਼ਾਦਿਆਂ ਦਾ ਕੋਈ ਦਿਨ ਆਉਂਦਾ ਤਾ ਜੋਗੀ ਜੀ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਿੱਥੇ ਆਪਣੀ ਆਸਰਾ ਦਾ ਪ੍ਰਟਾਵਾ ਕਰਦੇ ਆ ਉਥੇ ਜਿਹੜੇ ਸਿੱਖ ਫਲਸਫੇ ਦਾ ਸਨਮਾਨ ਵੀ ਕਰਦੇ ਨੇ ਅੱਜ ਵੀ ਉਹ ਵਿਸਾਖੀ ਦੇ ਦਿਹਾੜੇ ਤੇ ਆਪਣੇ ਸੂਬੇ ਦੇ ਅੰਦਰ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਿਹੜੇ ਆ ਉਹ ਪਹੁੰਚਦੇ ਨੇ ਤੇ ਉਥੇ ਤਕਰੀਰ ਕਰਦੇ ਨੇ ਉਸ ਤਕਰੀਰ ਦੇ ਵਿੱਚ ਬਹੁਤ ਵਿਸ਼ਾਲ ਹਿਰਦੇ ਨਾਲ ਉਹ ਇਸ ਗੱਲ ਦਾ ਖੁਲਾਸਾ ਕਰਦੇ ਨੇ ਤੇ ਸਨਮਾਨ ਕਰਦੇ ਨੇ ਕੀ ਗੁਰੂnabla ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕੀਤੀ ਪੰਜ ਪਿਆਰੇ ਸਹਿਬਾਨ ਉਹ ਸਾਜੇ ਜਿਹੜੇ ਕੀ ਦੁਨੀਆ ਦੇ ਅੰਦਰ ਇੱਕ ਵਿਲੱਖਣ ਜਿਹੜੀ ਸਿਧਾਂਤ ਦੀ ਸਿਰਜਣਾ ਕਰਦਾ ਉਹਨਾਂ ਨੇ ਲੰਗਰ ਦੀ ਪ੍ਰਥਾ ਦਾ ਸਨਮਾਨ ਕੀਤਾ ਤੇ ਉਹਦੇ ਵਿੱਚ ਇਹ ਜ਼ਿਕਰ ਕੀਤਾ ਕਿ ਇਹ ਪ੍ਰਥਾ ਸਭੇ ਸਾਧੀ ਵਾਲ ਸੁਦਾਇਨ ਦੀ ਗੱਲ ਕਰਦੀ ਹੈ ਕੋਈ ਧਰਮ ਉੱਚੀ ਜਾਤ ਪਾਤ ਨੂੰ ਖਤਮ ਕਰਦੀ ਹੈ ਬੜੀ ਚੰਗੀ ਗੱਲ ਆ ਭਾਵੇਂ ਕਿ ਜਿਸ ਫਲਸਫੇ ਨਾਲ ਜਿਹੜੇ ਸਨਾਤਨੀ ਮਤ ਨਾਲ ਜੁੜੇ ਹੋਏ ਨੇ ਭਾਵੇਂ ਕਿ ਉਹਦੇ ਵਿੱਚ ਇਸ ਗੱਲ ਦੇ ਨਾਲ ਵੱਡਾ ਕੋਈ ਮੇਲ ਨਹੀਂ ਖਾਂਦਾ ਪਰ ਉਹਨਾਂ ਦੀ ਇਹ ਕਈ ਗੱਲ ਦਾ ਅਸੀਂ ਸਨਮਾਨ ਤੇ ਸਤਕਾਰ ਕਰਦੇ ਹਾਂ ਇੱਕ ਹੋਰ ਜਿਹੜੀ ਫਿਕਰਮੰਦੀ ਕੀਤੀ ਆ ਜਿਸ ਗੱਲ ਦੀ ਅੱਜ ਵੀਡੀਓ ਵਿੱਚ ਚਰਚਾ ਕੀ ਪੰਜਾਬ ਦੇ ਅੰਦਰ ਧਰਮ ਪਰਿਵਰਤਨ ਹੋ ਰਿਹਾ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਦੇਸ਼ ਦੇ ਅੰਦਰ ਧਰਮ ਪਰਿਵਰਤਨ ਦੇ ਬੜੇ ਬੜੇ ਕੇਸ ਆਏ ਬਹੁਤ ਸਾਰੇ ਮਸਲੇ ਆਏ ਵੱਡੀ ਗੱਲ ਆ ਪਰ ਪੰਜਾਬ ਧਰਮ ਪਰिवर्तन ਦੇ ਬਾਰੇ ਦੇ ਵਿੱਚ ਹਮੇਸ਼ਾ ਫਿਕਰਮੰਦ ਆ ਸਿੱਖ ਸਤਾਵਾ ਫਿਕਰਮੰਦ ਨੇ ਸ੍ਰੀ ਕਾਲ ਤਖਤ ਸਾਹਿਬ ਇਸ ਗੱਲ ਹੀ ਫਿਕਰਮੰਦ ਆ ਇਹ ਗੱਲ ਵੀ ਜਾਣੀ ਜਾਂਦੀ ਆ ਕਿ ਧਰਮ ਪਰिवर्तन ਦੇ ਮਾਮਲੇ 'ਚ ਔਰੰਗਜ਼ੇਬ ਦੇ ਉਸ ਜ਼ਾਲਮਾਨਾ ਰਵਈਏ ਦੇ ਖਿਲਾਫ ਜਦੋਂ ਕਸ਼ਮੀਰੀ ਪੰਡਤ ਆਏ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਹਰ ਅਵਸਥਾ 'ਚ ਆਪਣੇ ਪਿਤਾ ਜੀ ਨੂੰ ਕਿਹਾ ਕਿ ਜੇ ਇਹਨਾਂ ਦੀ ਗਵਾਹ ਫੜ ਸਕਦਾ ਤੇ ਗੁਰਨਾਨਕ ਦਾ ਦਰਬਾਰ ਫੜ ਸਕਦਾ ਦੁਨੀਆ ਦੇ ਵਿੱਚ ਵਲਖਣ ਸ਼ਹਾਦਤ ਜਿਹੜੀ ਆ ਤਲ ਪਰਵਰਤਨ ਦੇ ਖਿਲਾਫ ਹੋਈ ਕਿਉਂਕਿ ਸਿੱਖ ਈਸ਼ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਸੋ ਅੱਜ ਜਿਹੜੀ ਗੱਲ ਇਹ ਕਰ ਰਹੇ ਨੇ ਜੋਗੀ ਜੀ ਬਿਲਕੁਲ ਠੀਕ ਆ ਅਸੀਂ ਤੁਹਾਡੀ ਫਿਕਰਮੰਦੀ ਦਾ ਸਤਿਕਾਰ ਕਰਦੇ ਆ ਪਰ ਇਹਦੇ ਵਿੱਚ ਸਰਕਾਰਾਂ ਦਾ ਵੀ ਵੱਡਾ ਰੋਲ ਆ ਜਾਂ ਉਹਨਾਂ ਦੀ ਗੈਰ ਜ਼ਿੰਮੇਵਾਰੀ ਗੱਲ ਆ ਜਿਹਨੂੰ ਸਾਨੂੰ ਸੋਚਣੀ ਪਵੇਗੀ ਜਿਹੜਾ ਧਰਮ ਪਰਿਵਰਤਨ ਹੈ ਸਰਕਾਰੀ ਅੰਕੜਿਆਂ ਵਿੱਚ ਉਸ ਨੂੰ ਦਰਜ ਕਿਉਂ ਨਹੀਂ ਕੀਤਾ ਜਾਂਦਾ ਆਰਥਿਕ ਤੌਰ ਤੇ ਸ਼ੋਸ਼ਣ ਕੀਤਾ ਜਾਂਦਾ ਲੋਕਾਂ ਨੂੰ ਲੁੜਾਇਆ ਜਾਂਦਾ ਇਹਨਾਂ ਦੇ ਠੱਲ ਕਿਉਂ ਨਹੀਂ ਪਾਈ ਜਾਂਦੀ ਕਈ ਤਰ੍ਹਾਂ ਦੇ ਜਿਹੜੇ ਜਿਹੜੀਆਂ ਸੰਸਥਾਵਾਂ ਨੇ ਪੈਂਟੇਕੋਸਟਲ ਕੋਸਟਲ ਜਿਹੜਾ ਚਰਚਾ ਉਹਦੀ ਫੰਡਿੰਗ ਦਾ ਮਸਲਾ ਵਾ ਤੇ ਇਹ ਗੱਲਾਂ ਜਿਹੜੀਆਂ ਸਾਨੂੰ ਦੇਖਣੀਆਂ ਚਾਹੀਦੀਆਂ ਤੇ ਜਿਹੜੀ ਸੰਸਾ ਸਿੱਖਾਂ ਦੀ ਸੰਸਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਨਵਤਾ ਦੇ ਭਲੇ ਦੀ ਗੱਲ ਕਰਨੀ ਹੈ ਸਿੱਖਾਂ ਦੇ ਸਿਧਾਂਤ ਦਾ ਪ੍ਰਚਾਰ ਕਰਨਾ ਉਸ ਨੂੰ ਤੋੜਿਆ ਜਾ ਰਿਹਾ ਉਸ ਨੂੰ ਕਮਜ਼ੋਰ ਕੀਤਾ ਜਾ ਰਿਹਾ ਬੜੇ ਸਾਜ਼ਿਸ਼ੀ ਢੰਗ ਨਾਲ ਸਿੱਖਾਂ ਦੇ ਜਿਹੜੇ ਸਾਹਮਣੇ ਤੱਕ ਚਾਬਾ ਨੇ ਹਯੂਨ ਸਾਹਿਬ ਪੜਨਾ ਸਾਹਿਬ ਦਿੱਲੀ ਕਮੇਟੀ ਹਰਿਆਣਾ ਕਮੇਟੀ ਬਣ ਗਈ ਸ਼੍ਰੋਮਣੀ ਕਮੇਟੀ ਨੂੰ ਤੋੜਿਆ ਜਾ ਰਿਹਾ ਇਹਦੇ ਪਿੱਛੇ ਇੱਕ ਬੜੀ ਵੱਡੀ ਸਾਜ਼ਿਸ਼ ਕੰਮ ਕਰ ਰਹੀ ਹੈ ਸੋ ਜਿਹੜੀ ਫਿਕਰਬੰਦੀ ਜੋਗੀ ਜੀ ਤੁਸੀਂ ਕੀਤੀ ਆ ਉਹਦਾ ਅਸੀਂ ਤੁਹਾਨੂੰ ਵਿਸ਼ਵਾਸ ਦੋ ਰਿਹਾ ਕਿ ਸਿੱਖ ਇਸ ਗੱਲ ਲਈ ਬਹੁਤ ਫਿਕਰਮੰਦ ਨੇ ਤੁਹਾਡੀ ਇਹ ਫਿਕਰਮੰਦੀ ਦਾ ਸਤਿਕਾਰ ਕਰਦੇ ਹਾਂ ਪਰ ਵੱਡੇ ਦਿਲ ਤੇ ਫਰਾਗ ਦੇ ਨਾਲ ਜਿਹੜੇ ਗੁਰਦੁਆਰਾ ਸਾਹਿਬਾਨ ਤੇ ਇਹ ਜਿਹੜੀਆਂ ਸਰਕਾਰਾਂ ਦੀ ਸਾਜ਼ਿਸ਼ਾਂ ਕਬਜ਼ੇ ਹੋਏ ਨੇ ਚਾਹੇ ਤੁਹਾਡੇ ਯੂਪੀ ਦੇ ਅੰਦਰ ਜਿਹੜਾ ਗੁਰਦੁਆਰਾ ਗਿਆਨਬੋਧਰੀ ਸਾਹਿਬ ਮੰਗੂ ਮੱਠ ਸਾਹਿਬ ਕਿਰਾ ਡਾਨਮਾਰ ਸਾਹਿਬ ਇਹਨਾਂ ਗੁਰਦੁਆਰਿਆਂ ਲਈ ਤੁਸੀਂ ਜੂਰ ਆਵਾਜ਼ ਬੁਲੰਦ ਕਰੋ ਤੁਹਾਡੀ ਧੰਮ ਪ੍ਰਤੀ ਆਸਥਾ ਦੇ ਮੱਦੇ ਨਜ਼ਰ ਸਿੱਖੀ ਦੇ ਵਰਸਵੇ ਦੇ ਲਈ ਤੁਹਾਡੇ ਮੰਦੇ ਅੰਦਰ ਇਹ ਜਿਹੜੇ ਵਰਵਲੇ ਨੇ ਇਹਨਾਂ ਦੇ ਬੰਦੇ ਨੇ ਜਰ ਤੁਹਾਡੇ ਤੋਂ ਅਸੀਂ ਆਸ ਕਰਦੇ ਆ ਕਿ ਸਿੱਖ ਸੰਸਥਾਵਾਂ ਦੇ ਖਿਲਾਫ ਜਿਹੜੀ ਸਾਜ਼ਿਸ਼ ਦਿੱਲੀ 'ਚ ਬੈਠ ਕੇ ਹੋ ਰਹੀ ਆ ਉਸ ਨੂੰ ਠੱਲ ਪਾਉਣ ਲਈ ਗੁਰਦੁਆਰਾ ਸਾਹਿਬ ਦੇ ਜਿਹੜੇ ਸੇਵਾ ਸੁਵਾਲ ਆ ਜਿਹੜੇ ਕਬਜ਼ੇ 'ਚ ਲਈ ਗਈ ਸਰਕਾਰਾਂ ਵੱਲੋਂ ਉਹਨਾਂ ਨੂੰ ਵਾਪਸ ਲੋਣ ਲਈ ਤੁਸੀਂ ਜਰੂਰ ਹਰ ਰਲ ਆਲਾ ਮਾਰੋਗੇ ਪਾਰਟੀ ਮਦਰ ਤੋਂ ਉੱਪਰ ਉੱਠ ਕੇ